ਹਾਂਜੀ ਦੋਸਤੋ, ਇਹ ਦਿਲ ਛੂਹ ਲੈਣ ਵਾਲੀ ਕਹਾਣੀ ਜੋ ਅੱਜ ਮੈਂ ਲੈ ਕੇ ਆਪ ਸਭ ਜੀ ਦੇ ਰੂਬਰੂ ਹੋਈ ਹਾਂ, ਉਸ ਨੂੰ ਇੱਕ ਵਾਰ ਜ਼ਰੂਰ ਸੁਣਿਓ, ਜੋ ਤੁਹਾਨੂੰ ਅੰਦਰੋਂ ਸਕੂਨ ਦੇਵੇਗੀ, ਸ਼ਾਂਤੀ ਦੇਵੇਗੀ, ਜੋ ਇਸ ਦੌਰ ਵਿੱਚ ਬਹੁਤ ਜ਼ਰੂਰੀ ਹੈ। ਪਰ ਉਸ ਸਕੂਨ ਤੇ ਸ਼ਾਂਤੀ ਦੇ ਲਈ ਇਸ ਕਹਾਣੀ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ। ਸੋ ਸ਼ੁਰੂ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਬਹੁਤ ਸੋਹਣੀ ਕਹਾਣੀ ਦੇ ਨਾਲ। ਹਾਂਜੀ, ਦੀਵਾਲੀ ਲੰਘਣ ਤੋਂ ਬਾਅਦ ਉਸ ਨੂੰ ਕੱਤਕ ਦੀ ਪੂਰਨਮਾਸ਼ੀ ਦੀ ਉਡੀਕ ਸ਼ੁਰੂ ਹੋ ਜਾਂਦੀ ਹੈ। ਕੁਝ ਕੁ ਸੁੱਚੇ ਦੀਵੇ ਬੱਤੀਆਂ ਸੁੱਚੇ ਹੱਥਾਂ ਨਾਲ ਕਿਸੇ ਸੁੱਚੀ ਥਾਂ ਤੇ ਸੰਭਾਲ ਲੈਂਦੀ। ਉਸ ਨੂੰ ਦੀਵਾਲੀ ਤੋਂ ਪਹਿਲਾਂ ਸਭ ਕੁਝ ਉਲਝਿਆ ਉਲਝਿਆ ਜਾਪਦਾ। ਕੁਝ ਕੰਮ ਧੰਦੇ ਸਾਫ਼ ਸਫਾਈ ਵਿੱਚ ਉਲਝੀ ਰਹਿੰਦੀ। ਦੀਵਾਲੀ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦਾ ਚਾਅ ਅੰਦਰੋਂ ਅੰਦਰੀ ਉਮੜਦਾ ਰਹਿੰਦਾ। ਕਦੇ ਰਾਤ ਨੂੰ ਅਸਮਾਨ ਵੱਲ ਤੱਕਦੀ, ਦੀਵਾਲੀ ਦੇ ਪਟਾਕਿਆਂ ਤੇ ਪਰਾਲੀ ਦੇ ਧੂੰਏਂ ਦੇ ਚੜ੍ਹੇ ਗੁਬਾਰ ਵਿੱਚ ਚਮਕੀਲੇ ਤਾਰੇ ਵੀ ਮੱਧਮ ਦਿਸਦੇ। ਬਹੁਤੇ ਤਾਂ ਧੂੰਏਂ ਦੀ ਤਹਿ ਹੇਠ ਲੁਕੇ ਹੁੰਦੇ ਨਜ਼ਰ ਹੀ ਨਾ ਆਉਂਦੇ। ਦਿਸਦੇ ਚੰਨ ਤਾਰਿਆਂ ਤੱਕ ਰੀਝ ਲਾ ਉਹ ਮਨੋ ਮਨੀ ਉਹਨਾਂ ਨਾਲ ਗੱਲਾਂ ਕਰਦੀ, ਤੁਸੀਂ ਤਾਂ ਮੇਰੇ ਬਾਬੇ ਨਾਨਕ ਨੂੰ ਦੇਖਿਆ ਹੋਊ, ਕੀਰਤਨ ਵੀ ਸੁਣਿਆ ਹੋਣਾ, ਬਾਹਲੇ ਕਰਮਾਂ ਵਾਲੇ ਹੋ ਤੁਸੀਂ। ਫਿਰ ਵੱਡੀ ਸਾਰੀ ਮੁਸਕਾਨ ਬਖੇਰ ਦੀ ਆਖਦੀ, ਕਰਮਾਂ ਵਾਲੇ ਤਾਂ ਅਸੀਂ ਵੀ ਹਾਂ ਭਾਈ, ਤੁਸੀਂ ਬਾਬੇ ਨੂੰ ਦੇਖਿਆ, ਅਸੀਂ ਤੁਹਾਨੂੰ ਦੇਖ ਰਹੇ ਹਾਂ। ਇਹ ਸੋਚਦਿਆਂ ਉਸ ਨੂੰ ਚਾਅ ਜਿਹਾ ਮਹਿਸੂਸ ਹੋਣ ਲੱਗ ਪੈਂਦਾ। ਹਾਰ ਸ਼ਿੰਗਾਰ ਦੇ ਫੁੱਲਾਂ ਦੀ ਮਹਿਕ ਆਰਤੀ ਦਾ ਹਿੱਸਾ ਜਾਪਦੀ। ਆਲੇ ਦੁਆਲੇ ਲਿਪਟੀ ਉਸ ਖੁਸ਼ਬੂ ਵਿੱਚ ਉਹ ਆਪਣੇ ਆਪ ਨੂੰ ਹੀ ਆਰਤੀ ਦਾ ਹਿੱਸਾ ਸਮਝਣ ਲੱਗ ਪੈਂਦੀ। ਟਿਕੀ ਰਾਤ ਵਿੱਚ ਬੀਂਡਿਆਂ ਦੀਆਂ ਆਵਾਜ਼ਾਂ, ਦੂਰ ਸੜਕ ਤੇ ਚੱਲਦੀਆਂ ਗੱਡੀਆਂ ਦੀਆਂ ਆਵਾਜ਼ਾਂ ਅਨਹਦ ਨਾਦ ਵਾਂਗ ਮਹਿਸੂਸ ਹੁੰਦੀਆਂ। ਕੰਨਾਂ ਵਿੱਚ ਗੂੰਜਦੀਆਂ ਭਾਂਤ-ਭਾਂਤ ਦੀਆਂ ਆਵਾਜ਼ਾਂ ਦਾ ਪਿੱਛਾ ਕਰਦੀ ਉਸ ਦੀ ਸੁਰਤ ਪਤਾ ਨਹੀਂ ਕਿੱਥੇ ਜਾ ਉਤਰਦੀ। ਸੁਰਤ ਦੇ ਪਰਤਾਵੇ ਲਈ ਪਰਿਵਾਰ ਦੇ ਕਿਸੇ ਜੀਅ ਦੀ ਮਾੜੀ ਜਿਹੀ ਆਵਾਜ਼ ਦੀ ਹੀ ਜ਼ਰੂਰਤ ਹੁੰਦੀ, ਉਹ ਪਿਛਾਂਹ ਪਰਤ ਆਉਂਦੀ। ਇਹ ਵੀ ਕੁਦਰਤ ਦੀ ਕੋਈ ਖੇਡ ਜਾਂ ਇਹਨਾਂ ਦਿਨਾਂ ਵਿੱਚ ਹੀ ਹਰੇਕ ਕੰਮ ਵਿੱਚ ਬਾਬਾ ਜੀ ਨਾਲ ਮਹਿਸੂਸ ਹੁੰਦੇ ਨੇ।
ਉਸ ਨੇ ਆਪਣੇ ਆਪ ਨੂੰ ਕਿਹਾ, ਬਾਬਾ ਜੀ ਤਾਂ ਹਮੇਸ਼ਾ ਨਾਲ ਹੀ ਰਹਿੰਦੇ ਨੇ ਆਪਣੀ ਬਾਣੀ ਵਿੱਚ। ਜਦੋਂ ਬਾਹਲਾ ਉਦਰੇਵਾਂ ਹੁੰਦਾ, ਉਹਨਾਂ ਦੀ ਬਾਣੀ ਪੜ੍ਹ ਲਿਆ ਕਰੋ। ਅੰਦਰੋਂ ਆਵਾਜ਼ ਆਈ, ਸ਼ਾਇਦ ਉਸ ਦਾ ਮਨ ਬੋਲਿਆ ਸੀ, ਅੱਛਾ, ਤੂੰ ਵੀ ਸੁਣ ਰਿਹਾ ਏਂ ਮੈਨੂੰ? ਉਹ ਹਲਕਾ ਜਿਹਾ ਮੁਸਕਰਾਈ, ਲੈ ਹੋਰ ਕੀ ਆ, ਮੈਂ ਤਾਂ ਉਹ ਵੀ ਸੁਣ ਲੈਂਦਾ ਹਾਂ ਜੋ ਕੋਈ ਵੀ ਨਹੀਂ ਸੁਣ ਸਕਦਾ। ਮਨ ਵੀ ਉਵੇਂ ਗੱਲਾਂ ਕਰਨ ਲੱਗਦਾ ਜਿਵੇਂ ਉਹ ਆਪ ਕਰਦੀ। ਅੱਛਾ ਮੇਰੇ ਪਿਆਰੇ ਮਨ, ਮੈਨੂੰ ਤੇਰੇ 'ਤੇ ਕਦੇ-ਕਦੇ ਬਾਹਲਾ ਪਿਆਰ ਆਉਂਦਾ, ਜਿਵੇਂ ਕਿਸੇ ਨਿੱਕੇ ਬੱਚੇ 'ਤੇ ਆਉਂਦਾ ਹੁੰਦਾ। ਸੱਚੀਂ ਜੇ ਮਨ ਉਸ ਦੇ ਸਾਹਮਣੇ ਆ ਜਾਵੇ, ਉਹ ਘੁੱਟ ਕੇ ਜੱਫੀ ਪਾ ਲਵੇ। ਕਦੇ-ਕਦੇ ਉਹਨੂੰ ਲੱਗਦਾ ਉਹ ਖੁਦ ਹੀ ਆਪਣੇ ਸਵਾਲਾਂ ਦੇ ਜਵਾਬ ਦੇ ਰਹੀ ਹੈ। ਸ਼ਾਇਦ ਉਹਨਾਂ ਗੱਲਾਂ ਦੇ ਜਵਾਬ ਆਪਣੇ ਆਪ ਨੂੰ ਹੀ ਲੱਭਣੇ ਪੈਂਦੇ ਨੇ ਜਿਹੜੀਆਂ ਉਹ ਕਿਸੇ ਨੂੰ ਸੁਣਾ ਵੀ ਨਹੀਂ ਸਕਦੀ, ਜਾਂ ਫਿਰ ਕਿਸੇ ਕੋਲ ਇੰਨੀ ਵਿਹਲ ਹੀ ਨਹੀਂ ਸੁਣਨ ਲਈ, ਜਾਂ ਉਹ ਆਪਣੀ ਹੀਨਤ ਸਮਝਦੀ ਹੈ ਕਿ ਆਪਣੀਆਂ ਕਮਜ਼ੋਰੀਆਂ ਦਿਖਾਉਣਾ। ਕਈ ਵਾਰ ਕਿਸੇ ਰਿਸ਼ਤੇਦਾਰ, ਭੈਣ ਭਰਾ ਦੇ ਹੁੰਦਿਆਂ ਉਸ ਨੂੰ ਮਹਿਸੂਸ ਹੁੰਦਾ ਕਿ ਇਸ ਕੋਲ ਕੋਈ ਗੱਲ ਕਰ ਲਵੇ, ਜੀਅ ਹੌਲਾ ਹੋ ਜਾਊ। ਜਦੋਂ ਨੂੰ ਉਹ ਆਪਣੇ ਦਿਲ ਦੀ ਪੋਟਲੀ ਖੋਲ੍ਹਣ ਲੱਗਦੀ, ਅਗਲੇ ਦੇ ਕਿੰਨੇ ਹੀ ਦੁੱਖ ਉਸ ਦੇ ਅੰਦਰੋਂ ਨਿਕਲ ਕੇ ਉਸ ਦੀਆਂ ਅੱਖਾਂ ਸਾਹਮਣੇ ਭੁੜਕਣ ਲੱਗ ਪੈਂਦੇ। ਉਹ ਚੁੱਪ ਕਰਕੇ ਫਿਰ ਪੋਟਲੀ ਦੀ ਗੰਢ ਕੱਸ ਕੇ ਬੰਨ੍ਹ ਦਿੰਦੀ। ਉਸ ਨੂੰ ਜਾਪਦਾ ਉਸ ਦਾ ਦੁੱਖ ਦਰਦ ਜਾਂ ਗੱਲਾਂ ਸੁਣ ਸਕਣ ਦੇ ਕਾਬਲ ਕੋਈ ਵੀ ਨਹੀਂ। ਰੁੱਖਾਂ ਨੂੰ, ਫੁੱਲਾਂ, ਵੇਲ ਬੂਟਿਆਂ ਨੂੰ, ਪਸ਼ੂ ਪੰਛੀਆਂ ਨੂੰ, ਉੱਡਦੇ ਬੱਦਲਾਂ ਨੂੰ, ਚੰਨ ਤਾਰਿਆਂ ਨੂੰ, ਸਭ ਨੂੰ ਉਹ ਆਪਣੀਆਂ ਗੱਲਾਂ ਸੁਣਾ ਦਿੰਦੀ। ਫਿਰ ਮਨ ਛਾਲਾਂ ਮਾਰਦਾ, ਆਖਦਾ, ਦੇਖ ਕਿੰਨੀਆਂ ਰਹਿਮਤਾਂ ਨੇ ਕੁਦਰਤ ਦੀਆਂ, ਜਿਨ੍ਹਾਂ ਨੂੰ ਤੂੰ ਜਦੋਂ ਮਰਜ਼ੀ ਕੁਝ ਵੀ ਸੁਣਾ ਸਕਦੀ ਆਂ। ਗੱਲ ਤਾਂ ਤੇਰੀ ਵੀ ਸਹੀ ਹੈ ਭਰਾਵਾ, ਉਹ ਤਸੱਲੀ ਨਾਲ ਆਖਦੀ। ਜਿਉਂ-ਜਿਉਂ ਕੱਤਕ ਦੀ ਪੂਰਨਮਾਸ਼ੀ ਦਾ ਦਿਨ ਨੇੜੇ ਆਉਂਦਾ, ਰੁੱਖਾਂ ਦੇ ਪੱਤਿਆਂ ਵਿੱਚੋਂ ਲੰਘਦੀ ਹਵਾ, ਅੰਮ੍ਰਿਤ ਵੇਲੇ ਬੁਲਬੁਲ ਦੀ ਆਵਾਜ਼, ਅਮਰੂਦ ਟੁੱਕਦੇ ਤੋਤਿਆਂ ਦੀ ਚੁਰ-ਚੁਰ, ਦਾਣੇ ਚੁਗਦੇ ਕਬੂਤਰਾਂ ਦੀ ਗੁਟਰ-ਗੂੰ, ਗਟਾਰਾਂ ਦੀਆਂ ਭਾਂਤ-ਭਾਂਤ ਦੀਆਂ ਆਵਾਜ਼ਾਂ, ਭੂਰੇ ਤਿੱਤਰਾਂ ਦਾ ਧੀਰ ਰੱਖ, ਧੀਰ ਰੱਖ ਆਖਣਾ, ਕਾਲੇ ਤਿੱਤਰਾਂ ਦਾ ਸੁਭਾਨ ਤੇਰੀ ਕੁਦਰਤ ਆਖਣਾ, ਗੱਲ ਕੀ, ਸਾਰੀ ਕਾਇਨਾਤ ਹੀ ਧੰਨ ਗੁਰੂ ਨਾਨਕ ਆਖਦੀ ਮਹਿਸੂਸ ਹੁੰਦੀ। ਸਾਰੇ ਪਾਸੇ ਮਾਹੌਲ ਇੱਦਾਂ ਦਾ ਬਣਿਆ ਹੁੰਦਾ। ਇਸ ਦਾ ਅਸਰ ਵੀ ਤਾਂ ਹੀ ਹੋਣਾ ਹੋਇਆ। ਕਈ ਵਾਰ ਮਨ ਡਿੱਕ ਡੋਲੇ ਖਾਂਦਾ। ਦਾਤੇ ਦੀਆਂ ਦਿੱਤੀਆਂ ਰਹਿਮਤਾਂ ਦੇ ਸ਼ੁਕਰਾਨੇ ਵਜੋਂ ਹੱਥ ਜੋੜਦੇ, ਜੋ ਨਹੀਂ ਦਿੱਤਾ ਉਹਦੇ ਲਈ ਉਲਾਂਭੇ ਵੀ ਮਨੋਂ ਉੱਠਦੇ। ਫਿਰ ਸੁਖਮਨੀ ਸਾਹਿਬ ਦੀ ਤੁਕ, 10 ਵਸਤੂ ਲੈ ਪਾਛੇ ਪਾਵੇ, ਏਕ ਵਸਤ ਕਾਰਨ ਬਿਖੂਟ ਗਵਾਵੇ, ਮਨ ਨੂੰ ਰੋਸ਼ਨੀ ਕਰਦੀ। ਸਾਰੇ ਉਲਾਂਭੇ ਸ਼ਾਂਤ ਹੋ ਕੇ ਤੇਰੀ ਮਰਜ਼ੀ ਜਾਂ ਤੇਰੀ ਰਜ਼ਾ ਵਿੱਚ ਬਦਲ ਜਾਂਦੇ। ਦੁਨੀਆ ਦੀ ਤਸੱਲੀ ਉਹ ਕਦੇ ਵੀ ਨਹੀਂ ਕਰਵਾ ਸਕੀ। ਆਪਣਾ ਪੱਖ ਪੇਸ਼ ਕਰਦੀ। ਆਪਣਿਆਂ ਹੱਥੋਂ ਉਹਨਾਂ ਦੀਆਂ ਨਜ਼ਰਾਂ ਵਿੱਚ ਉਹ ਬਹੁਤ ਵਾਰ ਹਾਰੀ, ਪਰ ਆਪਣੀਆਂ ਨਜ਼ਰਾਂ ਵਿੱਚ ਕਦੇ ਉਸ ਦੀ ਹਾਰ ਨਹੀਂ ਹੋਈ। ਉਸ ਨੂੰ ਤਸੱਲੀ ਰਹਿੰਦੀ ਕਿ ਜਿਹੜੇ ਇਲਜ਼ਾਮ ਉਸ 'ਤੇ ਲੱਗ ਰਹੇ ਨੇ, ਉਸ ਨੇ ਤਾਂ ਕਦੇ ਸੋਚਿਆ ਵੀ ਨਹੀਂ ਹੁੰਦਾ ਕਿਸੇ ਦਾ ਦਿਲ ਦੁਖਾਉਣ ਬਾਰੇ। ਕਿਸੇ ਕਦੇ ਵੀ ਨਾ ਸੋਚੀ ਹੋਈ ਗੱਲ ਦੇ ਆਲੇ-ਦੁਆਲੇ ਗਲਤਫਹਿਮੀ ਦਾ ਜਾਲ ਬੁਣ ਕੇ ਉਸ ਦਾ ਵੱਖਰਾ ਕਲਬੂਤ ਤਿਆਰ ਕਰ ਲਿਆ ਜਾਂਦਾ, ਜਿਸ ਦੀਆਂ ਸਫਾਈਆਂ ਦੇ ਕੇ ਜਦੋਂ ਉਹ ਮਰਨ ਹੱਕੀ ਹੋ ਜਾਂਦੀ ਤਾਂ ਉਹ ਆਪਣਾ ਪੱਖ ਪੇਸ਼ ਕਰਨ 'ਤੇ ਕਾਂਟਾ ਮਾਰ ਦਿੰਦੀ। ਕਿੰਨੀ ਔਖੀ ਹੋ ਗਈ ਸੀ ਜ਼ਿੰਦਗੀ, ਆਪਣੀ ਸਹਿਜ ਜਾਲ ਵਰਗੀ। ਨਾ ਕੋਈ ਫਿਕਰ ਨਾ ਚਿੰਤਾ, ਸਭ ਬਾਬੇ ਆਸਰੇ ਛੱਡ ਦਿੱਤਾ। ਉਹਦਾ ਸਹਾਰਾ ਲਿਆ ਹੋਵੇ ਤਾਂ ਉਹ ਬਾਂਹ ਨਾ ਫੜੇ, ਇਹ ਤਾਂ ਕਦੇ ਹੋ ਨਹੀਂ ਸਕਦਾ। ਮਨ ਸ਼ਾਂਤ ਜਿਹਾ ਹੋਣ ਲੱਗ ਪਿਆ। ਸੋਚਦੀ, ਪਹਿਲਾਂ ਕਿਉਂ ਨਹੀਂ ਇਹ ਅਕਲ ਆਈ ਚੁੱਪ ਰਹਿਣ ਦੀ। ਉਹਨਾਂ ਨੂੰ ਦੇਖ ਕੇ ਉਹਨਾਂ ਦਾ ਫਿਕਰ ਕਰਨ ਵਾਲੇ ਕਈ ਪਿੱਠ ਪਿੱਛੇ ਆਖਦੇ, ਇਹਨਾਂ ਦਾ ਬੁਢਾਪਾ ਕਿਵੇਂ ਨਿਕਲੂ, ਇਹਨਾਂ ਨੂੰ ਕੋਈ ਫਿਕਰ ਫਾਕਾ ਹੀ ਨਹੀਂ, ਕੋਈ ਗੋਦ ਲੈ ਲੈਂਦੇ ਜਾਂ ਫਿਰ ਕਿਰਾਏ ਦੀ ਕੁੱਖ ਲੈ ਕੇ ਕੁਝ ਕਰ ਲੈਂਦੇ, ਕਿਸੇ ਰਿਸ਼ਤੇਦਾਰ ਤੋਂ ਝੋਲੀ ਪਵਾ ਲੈਂਦੇ। ਹੋਰ ਵੀ ਬੜਾ ਕੁਝ ਸੁਣਨ ਨੂੰ ਮਿਲਦਾ। ਇਹ ਗੱਲਾਂ ਸ਼ਾਂਤ ਮਨ ਵਿੱਚ ਵੱਟਿਆਂ ਦੀ ਤਰ੍ਹਾਂ ਖਲਬਲੀ ਮਚਾ ਦਿੰਦੀਆਂ। ਕਿਸੇ ਨੂੰ ਕੀ ਦੱਸੇ, ਰੋਜ਼-ਰੋਜ਼ ਕੀ ਅਸੀਂ ਵੀ ਡਾਕਟਰਾਂ ਵੈਦਾਂ ਦੇ ਗੇੜੇ ਮਾਰ-ਮਾਰ ਬੜੀਆਂ ਜੁੱਤੀਆਂ ਘਸਾਈਆਂ ਨੇ। ਬਹੁਤ ਵਾਰ ਬੱਸ ਵਿੱਚ ਬੈਠਿਆਂ ਸਵਾਰੀਆਂ ਤੋਂ ਨਜ਼ਰਾਂ ਚੁਰਾ ਕੇ ਭਰੀਆਂ ਅੱਖਾਂ ਨਾਲ 2-2 3-3 ਘੰਟਿਆਂ ਦਾ ਸਫ਼ਰ ਕੀਤਾ ਹੈ। ਅਸੀਂ ਵੀ ਉਹਨਾਂ ਰਿਸ਼ਤੇਦਾਰਾਂ ਮੂਹਰੇ ਝੋਲੀਆਂ ਅੱਡੀਆਂ ਜਿਨ੍ਹਾਂ ਆਪਣੀ ਧੀ ਨੂੰ ਕੁੱਖ ਵਿੱਚ ਮਾਰਨਾ ਸੀ, ਪਰ ਅਗਲਿਆਂ ਨੇ ਉਹਨਾਂ ਦੀ ਝੋਲੀ ਭਰਨ ਦੀ ਥਾਂ ਅਣਜੰਮੀ ਨੂੰ ਖਤਮ ਕਰਨਾ ਬਿਹਤਰ ਸਮਝਿਆ। ਫਿਰ ਸੋਚਦੀ, ਕੀ ਫਾਇਦਾ ਜ਼ਖਮਾਂ ਨੂੰ ਉਧੇੜਨ ਦਾ, ਜਿਹੜਾ ਇੱਕ ਵਾਰ ਕਹੇ ਤੇ ਉਹਨਾਂ ਦਾ ਦਰਦ ਨਾ ਸਮਝ ਸਕਿਆ, ਉਸ ਨੇ ਹਜ਼ਾਰਾਂ ਵਾਰ ਆਖਣ ਤੇ ਵੀ ਨਹੀਂ ਸੀ ਸਮਝਣਾ।
ਕਈ ਆਖਦੇ ਵਿਗਿਆਨ ਦੇ ਯੁੱਗ ਵਿੱਚ ਬੇ-ਔਲਾਦ ਰਹਿਣਾ ਬੇਵਕੂਫ਼ੀ ਹੁੰਦੀ ਹੈ, ਪਰ ਉਹ ਵੀ ਮੱਛੀ ਵਾਂਗ ਪੱਥਰ ਚੱਟ ਕੇ ਵਾਪਸ ਮੁੜੇ।
ਨਵੀਂ ਤਕਨੀਕ ਨਾਲ ਵੀ ਇਲਾਜ ਕਰਵਾਏ, ਪਰ ਕਾਮਯਾਬੀ ਨਹੀਂ ਮਿਲੀ। ਸਰੀਰਾਂ ਦਾ ਕਬਾੜਾ ਜ਼ਰੂਰ ਹੋ ਗਿਆ। ਮਨ ਨੇ ਮੰਨ ਲਿਆ ਤੇ ਸਮਝ ਵੀ ਗਿਆ ਸੀ ਕਿ ਜਿਹੜੀ ਗੱਲ ਦੁਨੀਆ ਨੂੰ ਆਮ ਜਿਹੀ ਲੱਗਦੀ ਹੈ, ਉਹ ਕੁਦਰਤ ਦੀ ਰਹਿਮਤ ਹੈ। ਇੱਥੇ ਕੁਦਰਤ ਦੀ ਮਰਜ਼ੀ ਹੀ ਚੱਲਦੀ ਹੈ। ਆਮ ਜਿਹੀ ਗੱਲ ਉਹਨਾਂ ਲਈ ਸਾਰੀ ਜ਼ਿੰਦਗੀ ਦਾ ਨਾਸੂਰ ਸੀ। ਇੰਨੀ ਵੱਡੀ ਕਮਾਈ ਹੋਣ ਦੇ ਬਾਵਜੂਦ ਵੀ ਪਰਮਾਤਮਾ ਦੀ ਮਿਹਰ ਇਹ ਸੀ ਕਿ ਆਲੇ-ਦੁਆਲੇ ਰਹਿੰਦੇ ਭੈਣ-ਭਰਾਵਾਂ ਦੇ ਬੱਚਿਆਂ ਦਾ ਬਚਪਨ ਉਹਨਾਂ ਨੇ ਖੁੱਲ੍ਹ ਕੇ ਮਾਣਿਆ ਸੀ। ਕਦੇ ਵੀ ਉਹਨਾਂ ਦੇ ਪਰਛਾਵੇਂ ਤੋਂ ਕਿਸੇ ਨੇ ਆਪਣੇ ਬੱਚੇ ਨੂੰ ਦੂਰ ਕਰਨ ਦੀ ਕੋਸ਼ਿਸ਼ ਨਹੀਂ ਸੀ ਕੀਤੀ। ਉਹਨਾਂ ਦਾ ਬੱਚਿਆਂ ਨੂੰ ਪਿਆਰ ਕਰਨਾ ਹੀ ਸੀ। ਉਹਨਾਂ ਤਾਂ ਬੱਚਿਆਂ ਨੂੰ ਪਿਆਰ ਕਰਨਾ ਹੀ ਸੀ। ਬੱਚੇ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ। ਉਹ ਬੱਚਿਆਂ ਨੂੰ ਘੁੱਟ ਕੇ ਨਾਲ ਲਾਉਣ ਨੂੰ ਤੇ ਉਹਨਾਂ ਦਾ ਮੂੰਹ ਮੱਥਾ ਚੁੰਮਣ ਨੂੰ ਕਦੇ ਵੀ ਨਹੀਂ ਤਰਸੇ। ਫਿਰ ਵੀ ਕਈ ਜਮਾਂ ਆਪਣੇ ਹਮਦਰਦ ਆਖਦੇ ਕਿ ਇਹ ਬੱਚਿਆਂ ਨੂੰ ਬਰਦਾਸ਼ਤ ਨਹੀਂ ਕਰਦੇ, ਇਸ ਲਈ ਇਹਨਾਂ ਨੂੰ ਰੱਬ ਨੇ ਇਸ ਤਰ੍ਹਾਂ ਦੇ ਰੱਖ ਦਿੱਤਾ। ਕਈ ਵਾਰ ਇਹੋ ਜਿਹੇ ਪਿਆਰਿਆਂ ਦੀਆਂ ਗੱਲਾਂ ਤੋਂ ਲੱਗਦਾ ਕਿ ਉਹਨਾਂ ਦੀ ਰੱਬ ਨਾਲ ਸਿੱਧੀ ਗੱਲਬਾਤ ਹੈ, ਜਿਹੜਾ ਉਹਨਾਂ ਨੂੰ ਦੱਸ ਜਾਂਦਾ ਹੈ ਕਿ ਉਹਨਾਂ ਨੂੰ ਖੁਸ਼ੀਆਂ ਕਿਉਂ ਨਹੀਂ ਦਿੱਤੀਆਂ। ਕੁਦਰਤ ਦੀ ਮਿਹਰ ਸੀ ਕਿ ਉਹਨਾਂ ਨੂੰ ਕਿਸੇ ਗੱਲ ਦਾ ਗੁੱਸਾ ਨਾ ਆਉਂਦਾ। ਬਸ ਉਹਨਾਂ ਦੀ ਸੋਚ 'ਤੇ ਤਰਸ ਆਉਣ ਲੱਗ ਪੈਂਦਾ ਕਿ ਜਿਹੜੀ ਚੀਜ਼ ਮਾਲਕ ਨੇ ਕਿਸੇ ਦੇ ਭਾਗਾਂ ਵਿੱਚ ਨਹੀਂ ਲਿਖੀ, ਉਹ ਕਿਵੇਂ ਮਿਲ ਸਕਦੀ ਹੈ। ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਦੋਂ ਉਸ ਦੇ ਕੰਨੀਂ ਪੈਂਦੀ, ਕੁਝ ਕੁ ਸਕਿੰਟਾਂ ਲਈ ਉਸ ਨੂੰ ਜਾਪਦਾ ਕਿ ਬਾਬਾ ਜੀ ਨੇ ਪੂਰੀ ਔਰਤ ਜਾਤ ਲਈ ਆਪਣੀ ਬਾਣੀ ਵਿੱਚ ਆਖਿਆ, ਪਰ ਫਿਰ ਆਪਣਿਆਂ ਦੀਆਂ ਕਹੀਆਂ ਗੱਲਾਂ ਚੇਤੇ ਆਉਂਦੀਆਂ। ਇਹ ਤਾਂ ਬਾਬਾ ਜੀ ਨੇ ਉਹਨਾਂ ਲਈ ਆਖਿਆ ਜਿਨ੍ਹਾਂ ਨੇ ਦੁਨੀਆ ਨੂੰ ਚਲਾਉਣ ਲਈ ਆਪਣਾ ਯੋਗਦਾਨ ਪਾਇਆ। ਉਸ ਦੇ ਹੱਥ ਪੈਰ ਠਰ ਜਾਂਦੇ, ਲੱਤਾਂ ਕੰਬਣ ਲੱਗ ਪੈਂਦੀਆਂ। ਉਸ ਦਾ ਖਾਲੀਪਣ ਕਾਲਜੇ ਵਿੱਚੋਂ ਉੱਠ ਕੇ ਉਸ ਦੇ ਸਿਰ ਨੂੰ ਚੜ੍ਹਨ ਲੱਗ ਪੈਂਦਾ। ਸਿਰ ਤੱਕ ਨਾ ਪਹੁੰਚਦਾ, ਅੱਖਾਂ ਵਿੱਚ ਆ ਉਤਰਦਾ। ਉਹ ਉੱਥੇ ਹੀ ਪੈਰਾਂ ਭਾਰ ਢਿੱਡ ਵਿੱਚ ਗੋਡੇ ਦੇ ਕੇ ਬੈਠ ਜਾਂਦੀ। ਇੱਕ ਹੱਥ ਨਾਲ ਕਾਲਜਾ ਘੁੱਟ ਕੇ ਫੜ ਲੈਂਦੀ, ਗੋਡਿਆਂ ਦੇ ਵਿੱਚ ਸਿਰ ਦੇ ਲੈਂਦੀ। ਬਾਬਾ ਕਿਤੇ ਮੇਰੀ ਵੀ ਗੱਲ ਕਰ ਜਾਂਦਾ। ਉਸ ਦੇ ਰੋਮ-ਰੋਮ ਵਿੱਚੋਂ ਤਰਲਾ ਉੱਠਦਾ, ਅੰਦਰ ਬੈਠਾ ਮਨ ਕੁਰਲਾ ਉੱਠਦਾ ਤੇ ਆਖਦਾ, ਬੱਸ ਤੋੜ ਲਿਆ ਧੀਰਜ, ਤੇਰੇ ਲਈ ਕੀ ਚੰਗਾ ਹੈ ਤੇ ਕੀ ਬੁਰਾ ਹੈ।
ਇਹ ਤੇਰੇ ਸਿਰਜਣਹਾਰੇ ਨੂੰ ਪਤਾ ਹੈ। ਜਿੰਨੀ ਉਮਰ ਉਹਨੇ ਲਿਖੀ ਆ, ਉਹ ਤਾਂ ਭੋਗਣੀ ਈ ਪੈਣੀ। ਰੋ ਕੇ ਜਾਂ ਹੱਸ ਕੇ, ਰੋਣ ਵਾਲਿਆਂ ਤੋਂ ਸਭ ਪੱਲਾ ਛੁਡਾ ਲੈਂਦੇ ਨੇ, ਹੱਸਣ ਵਾਲਿਆਂ ਨਾਲ ਸਭ ਹੱਸਣਾ ਲੋਚਦੇ ਨੇ। ਮਨ ਦੀ ਗੱਲ ਸੁਣ ਕੇ ਆਖਦੀ, ਮੈਂ ਕਿਹੜਾ ਕਿਸੇ ਦੇ ਸਾਹਮਣੇ ਰੋਨੀ ਆਂ। ਕਦੇ-ਕਦੇ ਈ ਮਨ ਉਬਾਲਾ ਖਾ ਜਾਂਦਾ। ਉਸ ਨੇ ਅੱਖਾਂ ਪੂੰਝਦਿਆਂ ਆਪਣੇ ਤੇਜ਼ ਧੜਕਦੇ ਦਿਲ 'ਤੇ ਹੱਥ ਰੱਖਿਆ, ਆਖਿਆ, "ਬੱਸ ਪੁੱਤ, ਤੂੰ ਵੀ ਸਹਿਜ ਹੋ ਜਾ, ਨਹੀਂ ਤਾਂ ਮਣੀ ਰਾਮ ਨੇ ਹੋਰ ਭਾਸ਼ਣ ਦੇਣ ਲੱਗ ਪੈਣਾ।" ਮਣੀ ਰਾਮ ਇੱਕੋ ਹੀ ਗੱਲ ਸੁਣਾਉਂਦਾ। "ਹਾਂ, ਜੇ ਤੂੰ ਨਾ ਸਮਝੀ ਫਿਰ?" ਕੋਈ ਹੀਲਾ ਤੇਰਾ ਨਹੀਂ। ਅੰਦਰੋਂ ਮਨ ਨੇ ਜਿਵੇਂ ਨਾਰਾਜ਼ਗੀ ਪ੍ਰਗਟ ਕੀਤੀ। "ਚੱਲ ਸੁਣਾ।" ਉਸ ਨੇ ਅੱਖਾਂ ਸਾਫ਼ ਕਰਦਿਆਂ ਕਿਹਾ। "ਬਾਬਾ ਜੀ ਨੂੰ ਸਭ ਤੋਂ ਪਹਿਲਾਂ, ਸਭ ਤੋਂ ਵੱਧ ਕੌਣ ਸਮਝਦਾ ਸੀ?" ਮਨ ਨੇ ਸਵਾਲ ਕੀਤਾ। "ਰਾਏ ਬੁਲਾਰ ਜੀ।" ਉਹ ਬੋਲੀ। "ਉਸ ਤੋਂ ਪਹਿਲਾਂ ਵੀ?" "ਭੈਣ ਨਾਨਕੀ।" "ਹਾਂ, ਆਪਣੇ ਨਿੱਕੇ ਭਰਾ ਨੂੰ ਬਹੁਤ ਪਿਆਰ ਕਰਦੀ ਸੀ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਉਹਨਾਂ ਦਾ ਭਰਾ ਕੋਈ ਰੱਬੀ ਰੂਹ ਆ।" ਮਨ ਨੇ ਸਮਝਾਉਣ ਵਾਂਗ ਆਖਿਆ। "ਹਾਂ।" ਉਸ ਨੇ ਵੱਡਾ ਸਾਰਾ ਸਾਹ ਭਰਦਿਆਂ ਆਖਿਆ, "ਭੈਣ ਨਾਨਕੀ ਨੇ ਕਦੇ ਆਪਣੇ ਭਰਾ ਨੂੰ ਉਲਾਂਭਾ ਨਹੀਂ ਦਿੱਤਾ। ਬਾਬਾ ਜੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸਨ ਤੇ ਬਾਬਾ ਜੀ ਨੂੰ ਉਹ ਬਹੁਤ ਪਿਆਰ ਵੀ ਕਰਦੇ ਸਨ। ਉਹਨਾਂ ਵੀ ਆਪਣੇ ਭਰਾ ਦੇ ਬੱਚਿਆਂ ਦਾ ਬਚਪਨ ਮਾਣਿਆ ਸੀ। ਆਪਣੀ ਸਾਰੀ ਮਮਤਾ ਉਹਨਾਂ 'ਤੇ ਹੀ ਨਿਛਾਵਰ ਕੀਤੀ ਸੀ। ਇਹ ਉੱਚੀਆਂ ਸੁੱਚੀਆਂ ਰੂਹਾਂ ਆਪਣੇ ਰਾਹ ਦਸੇਰੇ ਹਨ, ਤਾਂ ਹੀ ਤਾਂ ਉਹਨਾਂ ਆਮ ਲੋਕਾਂ ਵਾਲਾ ਜੀਵਨ ਜੀ ਕੇ ਵਿਖਾਇਆ। ਇਸ ਤੋਂ ਅੱਗੇ ਮੈਂ ਤੈਨੂੰ ਕੁਝ ਨਹੀਂ ਆਖਣਾ। ਜੇ ਸਮਝ ਗਈ ਤਾਂ ਵੀ ਠੀਕ, ਨਹੀਂ ਸਮਝੀ ਤਾਂ ਵੀ ਠੀਕ।" ਮਨ ਨੇ ਹੱਥ ਖੜ੍ਹੇ ਕਰ ਦਿੱਤੇ। ਇਸ ਤੋਂ ਬਾਅਦ ਉਹ ਕੁਝ ਨਾ ਬੋਲ ਸਕੀ, ਪਰ ਉਸ ਦੀਆਂ ਅੱਖਾਂ ਫਿਰ ਭਰ ਆਈਆਂ। ਉਹ ਇੱਕ ਟੱਕ ਜ਼ਮੀਨ ਵੱਲ ਵੇਖ ਰਹੀ ਸੀ। ਅੰਦਰੋਂ ਕਿਤੇ ਡੂੰਘੀ ਉਤਰਦੀ ਮਨ ਦੀ ਰਮਜ਼ ਨੂੰ ਸਮਝਣ ਦਾ ਯਤਨ ਕਰ ਰਹੀ ਸੀ। ਉਸ ਨੇ ਆਪਣੀਆਂ ਅੱਖਾਂ ਬੰਦ ਕੀਤੀਆਂ। ਦੋ ਅੱਥਰੂ ਡਿੱਗੇ। ਉਸ ਨੂੰ ਮਹਿਸੂਸ ਹੋਇਆ, ਇਹ ਅੱਥਰੂ ਬੇਬੇ ਨਾਨਕੀ ਦੇ ਚਰਨਾਂ 'ਤੇ ਡਿੱਗੇ ਹੋਣ ਤੇ ਬੇਬੇ ਨਾਨਕੀ ਨੇ ਉਸ ਨੂੰ ਉਠਾ ਕੇ ਆਪਣੇ ਗਲ ਨਾਲ ਲਾ ਲਿਆ ਹੋਵੇ। ਸਭ ਸ਼ਾਂਤ ਹੋ ਗਿਆ। ਸਕੂਨ ਨੇ ਅੰਦਰਲੀ ਖਾਲੀ ਥਾਂ ਮੱਲ ਲਈ। ਸੋ ਦੋਸਤੋ, ਇਹ ਸੀ ਕਹਾਣੀ ਰਮਜ਼, ਜਿਸ ਨੂੰ ਅੰਮ੍ਰਿਤ ਕੌਰ ਬਡਰੁੱਖਾਂ ਜੀ ਦੇ ਦੁਆਰਾ ਲਿਖਿਆ ਗਿਆ ਹੈ। ਸੋ ਦੋਸਤੋ, ਅੰਮ੍ਰਿਤ ਕੌਰ ਬਡਰੁੱਖਾਂ ਜੀ ਦੇ ਦੁਆਰਾ ਲਿਖੀ ਗਈ ਇਹ ਕਹਾਣੀ ਤੁਹਾਨੂੰ ਕਿਵੇਂ ਦੀ ਲੱਗੀ, ਇਸ ਬਾਰੇ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਜ਼ਰੂਰ ਦੱਸਣਾ। ਇਹੋ ਜਿਹੀਆਂ ਦਿਲ ਛੂਹ ਲੈਣ ਵਾਲੀਆਂ ਪਰਿਵਾਰਕ ਕਹਾਣੀਆਂ ਨੂੰ ਸੁਣਨ ਦੇ ਲਈ ਮੇਰੇ ਅਕੱਥ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ ਜੀ।